ਪੰਜਾਬ 'ਚ ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਗ੍ਰਿਫਤਾਰ ਕੀਤੇ ਸ਼੍ਰੋਮਣੀ ਅਕਾਲੀ ਲੀਡਰ bikram ਮਜੀਠੀਆ ਦਾ 4 ਦਿਨ ਦਾ ਰਿਮਾਂਡ ਅੱਜ ਖਤਮ ਹੋ ਰਿਹਾ ਹੈ। ਵਿਜੀਲੈਂਸ ਬਿਊਰੋ ਉਹਨਾਂ ਨੂੰ ਮੋਹਾਲੀ ਅਦਾਲਤ 'ਚ ਪੇਸ਼ ਕਰੇਗੀ। ਮੰਨਿਆ ਜਾ ਰਿਹਾ ਹੈ ਕਿ ਵਿਜੀਲੈਂਸ ਕੁਝ ਦਿਨਾਂ ਦੇ ਰਿਮਾਂਡ ਦੀ ਮੰਗ ਕਰ ਸਕਦੀ ਹੈ। ਮਜੀਠੀਆ 26 ਜੂਨ ਤੋਂ ਵਿਜੀਲੈਂਸ ਹਿਰਾਸਤ 'ਚ ਨੇ। ਦੂਜੇ ਪਾਸੇ ਜਾਂਚ ਦੇ ਸਬੰਧ 'ਚ ਵਿਜੀਲੈਂਸ ਬਿਊਰੋ ਦੀ ਟੀਮ ਕੱਲ੍ਹ ਮਜੀਠੀਆ ਨੂੰ ਲੈ ਕੇ ਉੱਤਰ ਪ੍ਰਦੇਸ਼ ਦੇ ਗੋਰਖਪੁਰ ਪਹੁੰਚੀ ਸੀ। ਇੱਥੇ ਮਜੀਠੀਆ ਪਰਿਵਾਰ ਦੀ ਸਰਾਇਆ ਡਿਸਟਿਲਰੀ ਦੀ ਜਾਂਚ ਕੀਤੀ ਗਈ ਤੇ ਦੂਜੇ ਪਾਸੇ ਲਗਾਤਾਰ ਮਜੀਠੀਆ ਦੀ ਪੇਸ਼ੀ ਨੂੰ ਲੈ ਕੇ ਅਕਾਲੀ ਲੀਡਰਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਹੈ। ਪੁਲਿਸ ਦੇ ਵੱਲੋਂ ਲਗਾਤਾਰ ਅਕਾਲੀ ਲੀਡਰਾਂ ਦੇ ਘਰ ਪਹੁੰਚ ਕੇ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਹੈ।
ਮੈਂ Inderjit Singh Pandori, councillor ward number 43, ਹਲਕਾ ਦੱਖਣੀ ਅੰਮ੍ਰਿਤਸਰ ਤੋਂ। ਅੱਜ ਸਾਡੇ ਸਤਿਕਾਰਯੋਗ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਦੂਸਰੀ ਪੇਸ਼ੀ ਸੀ ਮੋਹਾਲੀ ਦੇ ਵਿੱਚ। ਅਸੀਂ ਵਾਰਡ ਵੱਲੋਂ ਜਿਹੜੀ ਸਾਡੀ ਡਿਊਟੀ ਲੱਗੀ, ਅਸੀਂ ਉੱਥੇ ਪਹੁੰਚਣਾ ਆਪਣੇ ਲੀਡਰ ਨੂੰ ਮਿਲਣ ਵਾਸਤੇ। ਸਾਨੂੰ ਫਿਰ ਅੱਜ ਦੁਬਾਰਾ, ਪਹਿਲਾਂ ਵੀ ਇੱਕ ਦਿਨ ਰੋਕਿਆ ਗਿਆ, ਅੱਜ ਵੀ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਨੇ ਆ ਕੇ ਸਾਨੂੰ ਉੱਥੇ ਮੋਹਾਲੀ ਜਾਣ ਤੋਂ ਰੋਕਿਆ। ਅਸੀਂ ਆਪਣੇ ਲੀਡਰ ਦੇ ਵਾਸਤੇ ਜੋ ਵੀ ਸਾਨੂੰ ਕੁਰਬਾਨੀ ਦੇਣੀ ਪਏ, ਅਸੀਂ ਦੇਵਾਂਗੇ। ਭਗਵੰਤ ਮਾਨ ਸਰਕਾਰ ਦਬਾਉਣਾ ਚਾਹੁੰਦੀ ਸਾਡੀ ਆਵਾਜ਼ ਨੂੰ, ਪਰ ਅਸੀਂ ਚੇਤਾਵਨੀ ਦਿੰਦੇ ਹਾਂ ਭਗਵੰਤ ਮਾਨ ਔਰ ਝਾੜੂ ਸਰਕਾਰ ਨੂੰ ਕਿ ਇਹੋ ਜਿਹੀਆਂ ਤੇਰੀਆਂ ਜਿਹੜੀਆਂ ਭੰਬਲ ਭੂਸੀਆਂ ਨੇ, ਇਹ ਸਾਨੂੰ ਦਬਾ ਨਹੀਂ ਸਕਦੀਆਂ, ਸਾਡੀ ਆਵਾਜ਼ ਦੱਬੀ ਨਹੀਂ ਜਾਣੀ। ਅਸੀਂ ਪਹਿਲਾਂ ਵੀ ਤਗੜੇ ਸੀ, ਹੁਣ ਵੀ ਤਗੜੇ ਹਾਂ ਤੇ ਅਗਾਂਹ ਵੀ ਤਗੜੇ ਰਵਾਂਗੇ। ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਮਨੋਬਲ ਉਹਦਾ ਤੂੰ ਕਦੇ ਵੀ ਨਹੀਂ ਡੇਗ ਸਕਦਾ। ਸਾਡੀ ਚੜ੍ਹਦੀ ਕਲਾ ਦੀ ਗੱਲ ਆ, ਅਸੀਂ ਹਮੇਸ਼ਾ ਚੜ੍ਹਦੀ ਕਲਾ ਜਾ ਕੇ ਆਪਣੇ ਲੀਡਰ ਨੂੰ ਜ਼ਰੂਰ ਮਿਲਾਂਗੇ। ਅਸੀਂ ਚੱਲੇ ਹੁਣ ਘਰੋਂ ਨਿਕਲਣ ਲੱਗੇ ਹਾਂ। ਸਾਨੂੰ ਦੇਖੋ ਪੁਲਿਸ ਚੌਂਕ ਦੇ ਵਿੱਚ ਖੜ੍ਹੀ ਆ ਸਾਨੂੰ ਰੋਕਣ ਵਾਸਤੇ। ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਪੂਰੀ ਉੱਥੇ ਮੋਹਾਲੀ ਦੇ ਵਿੱਚ ਪਹੁੰਚਣ ਦੀ।
ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਇਸ ਹੱਦ ਤੱਕ ਆ ਗਈ ਵੀ ਉਹਨਾਂ ਨੂੰ ਆਪਣੀ ਅਸੀਂ ਪਾਰਟੀ ਦੀ ਗੱਲ ਕਰਨ ਲੱਗੇ ਹਾਂ, ਆਪਣੀ ਪਾਰਟੀ ਦੀ ਜਿਹੜੀ ਹੈ ਇੱਕ ਅਸੀਂ ਲਾਇਲ ਵਰਕਰ ਹਾਂ ਤੇ ਸਾਡਾ ਫਰਜ਼ ਬਣਦਾ ਹੈ ਕਿ ਸਾਡੇ ਨਾਲ ਜੇ ਕਿਤੇ ਧੱਕਾ ਹੁੰਦਾ ਹੈ, ਜੇ ਸਾਡੇ ਨਾਲ ਕਿਤੇ ਕੋਈ ਸਾਡੇ ਨਾਲ ਰੰਜਿਸ਼ ਕੱਢਦਾ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵੈਸੇ ਤਾਂ ਮੁੱਖ ਮੰਤਰੀ ਕਈ ਨੇ, ਚਾਹੇ ਉਹ ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ, ਸਿਸੋਦੀਆ ਜੀ, ਹੁਣ ਸਮਝ ਨਹੀਂ ਆਉਂਦੀ ਵੀ ਮੁੱਖ ਮੰਤਰੀ ਕਿਹਨੂੰ ਕਹੀਏ। ਸੋ ਇਹ ਸਾਰੇ ਮੁੱਖ ਮੰਤਰੀਆਂ ਨੇ ਇੱਕ ਜ਼ੋਰ ਲਾ ਰੱਖਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨਾ, ਸ਼੍ਰੋਮਣੀ ਅਕਾਲੀ ਦਲ ਨਾਲ ਧੱਕੇਸ਼ਾਹੀ ਕਰਨਾ, ਉਹਦੇ ਵਰਕਰਾਂ ਨਾਲ ਧੱਕੇਸ਼ਾਹੀ ਕਰਨਾ। ਸੋ ਧੱਕੇਸ਼ਾਹੀ ਦੇ ਤਹਿਤ ਅੱਜ ਜਿਹੜਾ ਮੈਂ ਤਾਂ ਇੱਥੋਂ ਚੰਡੀਗੜ੍ਹ ਵਾਸਤੇ ਚੱਲੇ ਸੀ, ਕਿਉਂਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਸਾਹਿਬ ਦੀ ਤਾਰੀਖ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਪਾਰਟੀ ਦਾ ਸਾਡਾ ਲੀਡਰ ਹੈ ਤੇ ਅਸੀਂ ਉਹਨਾਂ ਲਈ ਲੜਾਈ ਲੜਨੀ ਹੈ। ਤੇ ਇੱਥੋਂ ਅਸੀਂ ਜਿਹੜਾ ਕਿ ਸਭ ਨੂੰ ਪਤਾ ਹੈ, ਪੂਰੇ ਸੰਸਾਰ ਜੇ ਆਪਾਂ ਦੇਖੀਏ ਸਭ ਨੂੰ ਪਤਾ ਹੈ ਕਿ ਜਿਹੜਾ ਇਹ ਕੇਸ ਹੈ ਝੂਠੇ ਕੇਸ ਨੇ, ਬਦਲਾਖੋਰੀ ਦੀ ਨੀਤੀ ਨਾਲ ਕੇਸ ਨੇ, ਕਿਉਂਕਿ ਵਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਭਗਵੰਤ ਮਾਨ ਦੇ ਖਿਲਾਫ ਬੋਲਦੇ ਨੇ, ਹੋਰ ਕੋਈ ਮਸਲਾ ਨਹੀਂ ਹੈ। ਤੇ ਦੂਜੇ ਪਾਸੇ ਜੇ ਤੁਸੀਂ ਦੇਖੋ, ਮੈਂ ਤਾਂ ਆਪਣੇ ਪੰਪ ਤੋਂ ਤੇਲ ਪਵਾ ਕੇ ਚੱਲਿਆ ਸੀ ਤੇ ਇੰਨੇ ਦੇ ਹੀ ਆਪਣੇ ਆਪ ਇੱਥੇ ਥਾਣੇਦਾਰ ਸਾਹਿਬ ਆ ਗਏ ਤੇ ਐਸਐਚਓ ਸਾਹਿਬ ਸਾਰੇ ਆ ਕੇ ਰੋਕ ਕੇ ਖੜੇ ਕਰਕੇ ਵੀ ਜੀ ਤੁਸੀਂ ਜਾ ਨਹੀਂ ਸਕਦੇ। ਦੇਖੋ, ਡੈਮੋਕ੍ਰੇਸੀ ਦਾ ਜੇ ਸਭ ਤੋਂ ਵੱਡਾ ਘਾਣ ਜਿਹੜਾ ਕਹਿੰਦੇ ਆ ਨਾ, ਉਹ 70 ਸਾਲਾਂ, ਜਿਹੜੇ ਕਿ 70 ਸਾਲ 70 ਸਾਲ ਚ ਇਹ ਨਹੀਂ ਹੋਇਆ, ਵਾਕਈ 70 ਸਾਲਾਂ ਚ ਜੋ ਡੈਮੋਕ੍ਰੈਟਿਕ ਸਿਸਟਮ ਦਾ, ਜੋ ਡੈਮੋਕ੍ਰੇਸੀ ਦਾ ਘਾਣ ਇਹਨਾਂ ਲੋਕਾਂ ਨੇ ਕੀਤਾ, ਆਮ ਆਦਮੀ ਪਾਰਟੀ ਨੇ, ਇਹਦਾ ਮੈਂ ਕਹਿੰਦਾ ਵੀ ਕਿਸੇ ਹੱਦ ਤੱਕ ਵੀ ਇਦੂੰ ਵੱਧ ਜਿਹੜਾ ਮਾੜਾ ਸਮਾਂ ਕਦੇ ਪੰਜਾਬ ਤੇ ਨਹੀਂ ਆ ਸਕਦਾ ਕਿ ਤੁਸੀਂ ਇੱਕ ਸਾਡੇ ਹੱਕਾਂ ਦੇ ਲਈ ਜਿਹੜੀ ਪਾਰਟੀ ਧਰਨੇ ਮੁਜ਼ਾਹਰਿਆਂ ਚੋਂ ਨਿਕਲ ਕੇ ਆਈ ਸੀ ਤੇ ਉਹ ਕਹਿੰਦੀ ਸੀ ਵੀ ਅਸੀਂ ਸਾਡੇ ਹੱਕ ਇੱਥੇ ਰੱਖ, ਤੇ ਅੱਜ ਦੂਜਿਆਂ ਦੇ ਹੱਕਾਂ ਨੂੰ ਦੱਬਣ ਲਈ ਅੱਜ ਪੰਜਾਬ ਦੇ ਵਿੱਚ ਇੱਕ ਮਾਹੌਲ ਇਹੋ ਜਿਹਾ ਪੈਦਾ ਕਰਤਾ। ਇਹ ਤਾਂ ਡਿਊਟੀ ਕਰਨ ਆਏ ਨੇ, ਇਹਨਾਂ ਦੀ ਜ਼ਿੰਮੇਵਾਰੀ ਹੈ ਇਹਦੇ ਮੈਂ ਕੋਈ ਪਰ ਕਿੰਤੂ ਪਰੰਤੂ ਇਹਨਾਂ ਨੂੰ ਆਰਡਰ ਕਿੱਥੋਂ ਮਿਲਦਾ ਹੈ? ਗੱਲ ਇਹ ਹੈ ਕਿ ਇਹਨਾਂ ਨੂੰ ਆਰਡਰ ਮਿਲਦਾ ਹੈ ਇਹਨਾਂ ਦੇ ਜਿਹੜੇ ਤਿੰਨ ਚਾਰ ਮੁੱਖ ਮੰਤਰੀ ਨੇ ਪੰਜਾਬ ਦੇ। ਅੱਜ ਤਿੰਨ ਚਾਰ ਮੁੱਖ ਮੰਤਰੀ ਨੇ, ਸਿਸੋਦੀਆ, ਭਗਵੰਤ ਮਾਨ ਤਾਂ ਦੇਖੋ ਕਾਗਜ਼ ਵਾਲਾ ਮੁੱਖ ਮੰਤਰੀ ਭਗਵੰਤ ਮਾਨ, ਤੇ ਉਸ ਤੋਂ ਬਾਅਦ ਜਿਹੜਾ ਅਸਲੀ ਆਰਡਰ ਵਾਲਾ ਮੁੱਖ ਮੰਤਰੀ ਹੈ ਬੈਕ ਐਂਡ ਦੇ ਪਰਦੇ ਕੇ ਪਿੱਛੇ ਹੈ, ਪਰਦੇ ਕੇ ਪਿੱਛੇ ਵਾਲਾ ਮੁੱਖ ਮੰਤਰੀ ਹੈ ਕੇਜਰੀਵਾਲ, ਤੇ ਜਿਹੜਾ ਮੂਹਰੇ ਐਕਟ ਕਰਦਾ ਸਿਸੋਦੀਆ, ਤੇ ਨਾਲ ਇੱਕ ਸਾਡੇ ਇੱਥੇ ਅਮਨ ਅਰੋੜਾ ਜੀ ਵੀ ਨੇ ਪ੍ਰਧਾਨ ਸਾਹਿਬ, ਉਹ ਵੀ ਹੁਣ ਮੁੱਖ ਮੰਤਰੀ ਦੀ ਫੀਲਿੰਗ ਵਾਲੇ ਮੁੱਖ ਮੰਤਰੀ ਨੇ ਉਹ। ਸੋ ਇਹ ਸਾਰਿਆਂ ਦਾ ਜ਼ੋਰ ਜਿਹੜਾ ਲੱਗਿਆ ਹੋਇਆ ਹੈ, ਇਹ ਕੰਮ ਇਸ ਤੇ ਲੱਗੇ ਨੇ ਕਿ ਭਾਈ ਇਹਨਾਂ ਅਕਾਲੀ ਦਲ ਨੂੰ ਦੱਬ ਲਈਏ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਅਕਾਲੀ ਦਲ ਦਾ 2027 ਸਰਕਾਰ ਬਣਾਉਣੀ ਹੈ ਪੰਜਾਬ ਦੇ ਲੋਕਾਂ ਦੀ। ਅੱਜ ਪੰਜਾਬ ਦਾ ਹਰ ਬੱਚਾ ਬੱਚਾ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣੀ ਹੈ। ਸੋ ਅੱਜ ਸਾਡੇ ਹੱਕਾਂ ਨੂੰ, ਸਾਡੀਆਂ ਜਿਹੜੀਆਂ ਭਾਵਨਾਵਾਂ ਨੂੰ ਦਬਾਉਣ ਵਾਸਤੇ ਜਿਹੜਾ ਇਹ ਸਾਰਾ ਉਪਰਾਲੇ ਕੀਤੇ ਜਾ ਰਹੇ ਨੇ, ਤੇ ਮੈਂ ਕਹਿਣਾ ਕਿ ਨਾ ਦਬਿਆਂ ਨਾ ਦਬਾਂਗੇ, ਨਾ ਝੁਕਿਆਂ ਨਾ ਝੁਕਾਂਗੇ। ਅਰੈਸਟ ਚਾਹੇ ਜੀਆਂ ਇਹੋ ਜਿਹੀਆਂ ਜੇਲ੍ਹਾਂ। ਅਕਾਲੀ ਦਲ ਨੂੰ ਤਾਂ ਮੈਂ ਇੱਕ ਹੋਰ ਗੱਲ ਕਹਿਣਾ, ਮਾਨ ਸਾਹਿਬ ਤੇ ਸਾਰੀ ਆਮ ਆਦਮੀ ਪਾਰਟੀ ਵਾਲਿਆਂ ਨੂੰ, ਭਰਾਵੋ ਇਹ ਅਕਾਲੀ ਦਲ ਹੈ, ਇਹ ਤਾਂ ਝੱਲ ਲੂਗਾ, ਜਿੱਦੇ ਕਿਤੇ ਤੁਹਾਡੀ ਵਾਰੀ ਆ ਗਈ ਝੱਲਣਾ ਬਹੁਤ ਔਖਾ ਹੈ, ਝੱਲੇ ਨਹੀਂ ਜਾਣੇ। ਅਕਾਲੀ ਦਲ ਤਾਂ ਜੇਲ੍ਹਾਂ 'ਚ ਹੀ ਪੈਦਾ ਹੋਇਆ, ਜੇਲ੍ਹਾਂ 'ਚ ਹੀ ਨਿਕਲਿਆ, ਜੇਲ੍ਹਾਂ 'ਚ ਹੀ ਲੜਦਾ ਹੀ ਰਿਹਾ, ਲੜਾਈਆਂ ਲੜਦਾ ਰਿਹਾ, ਤੇ ਸਾਨੂੰ ਜੇਲ੍ਹਾਂ ਦੇ ਵਿੱਚ ਜਾਂ ਮੁਜ਼ਾਹਰਿਆਂ ਦੇ ਵਿੱਚ ਜਾਂ ਡਾਂਗਾਂ ਖਾਣ ਦੇ ਸਾਨੂੰ ਕੋਈ ਫਰਕ ਨਹੀਂ, ਪਰ ਕਿਤੇ ਜਿੱਦੇ ਤੁਹਾਡੀ ਵਾਰੀ ਆ ਗਈ ਇਸ ਕੰਮ ਤੇ, ਤੁਹਾਡੇ ਤੋਂ ਦਿਹਾੜੀ ਨਹੀਂ ਕੱਟੀ ਜਾਣੀ, ਮੈਂ ਗਰੰਟੀ ਕਰਦਾ। ਸੋ ਸਮਾਂ ਵਿਚਾਰ ਲਓ, ਹਲੇ ਵੀ ਮੌਕਾ ਹੈ ਕਿ ਜਿਹੜਾ ਸਹੀ ਤਰੀਕੇ ਨਾਲ ਆਪਾਂ ਪੰਜਾਬ ਨੂੰ ਚਲਾਓ। ਤੁਸੀਂ ਬਦਲਾਖੋਰੀ ਦੀ ਨੀਤੀ ਛੱਡ ਦਿਓ, ਪੰਜਾਬ ਨੂੰ ਪੋਜ਼ਿਟਿਵ ਪਾਸੇ, ਪੰਜਾਬ ਅੱਜ ਕਿਸ ਹਾਲਾਤ ਤੇ ਫਾਈਨੈਂਸ਼ੀਅਲ ਕਰੰਚ ਦੇ ਵਿੱਚ ਆ, ਉਹ ਤੋਂ ਕੱਢਣ ਦੀ ਕੋਸ਼ਿਸ਼ ਕਰੋ। ਸੋ ਅੱਜ ਇਹ ਬਹੁਤ ਮਾੜਾ ਸਮਾਂ ਜਿਹੜਾ ਮਾੜਾ ਕਾਲਾ ਦੌਰ ਹੈ ਪੰਜਾਬ ਦੇ ਵਿੱਚੋਂ ਚੱਲ।
ਮੱਲਾ ਸਾਹਿਬ, ਅੱਜ ਕੀ ਕਹਿਣਾ ਚਾਹੋਗੇ ਤੁਸੀਂ ਜੋ?
ਸਰਕਾਰ ਬਹੁਤ ਹੀ ਬੁਖਲਾਹਟ ਦੇ ਵਿੱਚ ਹੈ। ਹਾਲਾਂਕਿ ਮੋਗੇ ਜ਼ਿਲ੍ਹੇ 'ਚ ਕੋਈ ਪ੍ਰੋਗਰਾਮ ਹੈ ਨਹੀਂ ਸੀ ਜਾਣ ਦਾ ਮਜੀਠੀਆ ਸਾਹਿਬ ਦੇ। ਚਲੋ ਜੇ ਜਾਣਾ ਵੀ ਹੈ ਤਾਂ ਆਪਦੇ ਲੀਡਰ ਦੀ ਮਗਰ ਹਰੇਕ ਹੀ ਜਾਂਦਾ, ਪਰ ਅੱਜ ਮੋਗੇ ਜ਼ਿਲ੍ਹੇ ਤੋਂ ਕੋਈ ਕਾਲ ਨਹੀਂ ਸੀ। ਪਰ ਫਿਰ ਵੀ ਸਰਕਾਰ ਰਾਤ ਦੇ ਚਲੋ ਮੁਲਾਜ਼ਮਾਂ ਨੂੰ ਵਿਚਾਰਿਆਂ ਨੂੰ ਭਜਾਈ ਫਿਰਦੀ ਹੈ। ਇਹ ਬੁਖਲਾਹਟ ਦੀ ਨਿਸ਼ਾਨੀ ਹੈ। ਤੇ ਸਰਕਾਰ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਕਤਲ ਹੋਈ ਜਾਂਦੇ ਆ, ਕੋਟਲੀ ਸਿੱਖਾਂ ਗੋਲੀ ਚੱਲੀ ਹੈ ਜਾਂ ਹੋਰ ਕਿੰਨੇ ਕਤਲ ਹੁੰਦੇ, ਉੱਧਰ ਫੋਰਸ ਨੂੰ ਲਾਇਆ ਜਾਵੇ, ਕਿਉਂਕਿ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਗੈਂਗਸਟਰ ਆ ਜਿਹੜਾ ਜਾਂ ਵੱਡਾ ਕੋਈ ਦਹਿਸ਼ਤਗਰਦ ਫੜਿਆ ਤੁਸੀਂ ਵੀ ਜਿਹਦੀ ਬਾਬਤ ਇੰਨਾ ਲੋਕਾਂ ਨੂੰ ਡਿਟੇਨ ਕਰਨਾ ਸਭ ਤੋਂ ਮੰਦਭਾਗੀ ਗੱਲ ਆ, ਤੇ ਮੈਂ ਸਰਕਾਰ ਦੀ ਨਿਖੇਧੀ ਕਰਦਾ।